ਉੱਠ ਗਏ ਤੁਸੀਂ? ਮੈਂ ਚਾਹ ਲੈ ਕੇ ਆਣੀ ਆ। ਚਲੋ ਚਾਹ। ਦੇਖੋ ਜੀ, ਇੰਨੇ ਸਾਲ ਹੋ ਗਏ ਤੁਹਾਡੇ ਨਾਲ ਗਰੀਬੀ ਕੱਟਦੇ, ਹੁਣ ਨਹੀਂ ਮੇਰੇ ਤੋਂ ਬਰਦਾਸ਼ਤ ਹੁੰਦਾ। ਮੈਨੂੰ ਤਾਂ ਬਸ ਪੈਸੇ ਨਾਲ ਮਤਲਬ ਆ।
ਉਹ ਤੂੰ ਅਮੀਰੀ ਦੇ ਸੁਪਨੇ ਲੈਣੇ ਬੰਦ ਕਰ ਦੇ। ਆਪਾਂ ਨੂੰ ਮਿਹਨਤ ਤੇ ਵਿਸ਼ਵਾਸ ਕਰਨਾ ਚਾਹੀਦਾ ਵਾ। ਰੱਬ ਨੇ ਜਦੋਂ ਦੇਣਾ ਉਦੋਂ ਦੇ ਹੀ ਦੇਣਾ ਵਾ।
What?
ਮੈਨੂੰ ਨਹੀਂ ਪਤਾ, ਜੋ ਮਰਜ਼ੀ ਕਰ ਨਾ ਕਰ, ਮੈਨੂੰ ਸਿਰਫ ਪੈਸੇ ਨਾਲ ਮਤਲਬ ਆ। ਜਾ ਕੇ ਨਾ ਪੈਸੇ ਲੈ ਕੇ ਆ, ਨਹੀਂ ਤਾਂ ਘਰੇ ਨਾ ਵੜੀਂ।
ਉਹ ਆ ਤੂੰ ਕੀ ਬੋਲੀ ਜਾਂਦੀ ਆ? ਜਿੰਨਾ ਇਸ ਘਰ ਤੇ ਤੇਰਾ ਹੱਕ ਆ, ਓਨਾ ਹੀ ਮੇਰਾ ਵਾ। ਨਾਲੇ ਤੈਨੂੰ ਕਿੰਨੀ ਵਾਰੀ ਕਿਹਾ ਵਾ ਵੀ ਸਵੇਰੇ ਸਵੇਰੇ ਆ ਕਲੇਸ਼ ਜਿਹਾ ਨਾ ਕਰਿਆ ਕਰ ਮੇਰੇ ਨਾਲ।
ਮੈਂ ਕੁਝ ਨਹੀਂ ਜਾਣਦੀ, ਮੇਰਾ ਪਾਰਾ ਬਹੁਤ ਚੜਿਆ ਹੋਇਆ, ਮੇਰੇ ਨਾਲ ਜਬੜੀਆਂ ਨਾ ਮਾਰ। ਤੈਨੂੰ ਪਤਾ ਤਾਰੋ ਕਿੰਨੇ ਮਹਿੰਗੇ ਮਹਿੰਗੇ ਸੂਟ ਪਾਉਂਦੀ ਆ ਤੇ ਮੈਂ ਪੰਜ ਸੌ ਪੰਜ ਸੌ ਦੇ ਸੂਟ ਪਾ ਕੇ ਜ਼ਿੰਦਗੀ ਗੁਜ਼ਾਰਦੀ ਪਈ ਆ। ਗੱਲ ਸੁਣ ਲੈ ਮੇਰੀ, ਤੇਰੇ ਨਾਲ ਮੈਂ ਤਾਂ ਰਹੂੰਗੀ ਜੇ ਤੂੰ ਅਮੀਰ ਹੋਏਗਾ, ਗਰੀਬ ਬੰਦੇ ਨਾਲ ਮੈਂ ਨਹੀਂ ਰਹਿ ਸਕਦੀ। ਚੱਲ ਦਫਾ ਹੋ ਜਾ ਇੱਥੋਂ।
ਤੇਰਾ ਦਿਮਾਗ ਖਰਾਬ ਆ? ਮੈਂ ਐਡੀ ਛੇਤੀ ਪੈਸਿਆਂ ਦਾ ਰੋਗ ਕਿੱਥੋਂ ਲੈ ਆਵਾਂ ਚੱਕ ਕੇ ਵੀ ਜਿਹੜਾ ਲਿਆ ਕੇ ਤੇਰੇ ਹੱਥ 'ਤੇ ਧਰ ਦਵਾਂ?
ਚੱਲ ਉੱਠ ਹੁਣ, ਮੈਨੂੰ ਤੂੰ ਬੈਠਾ ਬਰਦਾਸ਼ਤ ਨਹੀਂ ਹੁੰਦਾ। ਹੁਣ ਚਾਹੇ ਤੂੰ ਆਪਣੇ ਆਪ ਨੂੰ ਵੇਚ ਕੇ ਆਈ, ਪਰ ਪੈਸੇ ਜ਼ਰੂਰ ਲੈ ਕੇ ਆਈ। ਹੈ ਵੱਡਾ।
ਆ ਜਨਾਨੀਆਂ ਦੀ ਨਾ ਮੈਨੂੰ ਸਮਝ ਨਹੀਂ ਆਉਂਦੀ ਹੈਗੀ। ਇਹਨਾਂ ਨੂੰ ਤਾਂ ਐਂ ਲੱਗਦਾ ਜਿਵੇਂ ਦਰਖਤ ਨਾਲ ਨਾ ਅੰਬ ਤੋੜ ਕੇ ਲਿਆਉਣੇ ਹੁੰਦੇ ਆ, ਪੈਸੇ ਕਿਤੇ ਐਵੇਂ ਬਣ ਜਾਂਦੇ ਆ। ਹੁਣ ਜਾਨਾ ਕੋਈ ਨਾ ਕੋਈ ਹੀਲਾ ਕਰਦਾ ਵਾ, ਨਹੀਂ ਹੋਊਗਾ ਤਾਂ ਕੋਈ ਨਾ ਕੋਈ ਅੱਜ ਫੈਸਲਾ ਲੈਣਾ ਹੀ ਪੈਣਾ ਮੈਨੂੰ। ਯਾਰ ਜਿਹੜੀ ਸੁੱਖ ਮੇਰੇ ਲਾਇਕ ਦੀ ਸੱਤ ਜਨਮਾਂ ਦੀਆਂ ਕਸਮਾਂ ਖਾ ਕੇ ਉਹੀ ਨਹੀਂ ਦੌਲਤ ਨਾਲ ਰੱਜੀ ਹੈਗੀ, ਹੋਰ ਕਿਹਨੇ ਰੱਜਣਾ? ਅੱਜ ਮੈਨੂੰ ਨਾ ਕੋਈ ਨਾ ਕੋਈ ਫੈਸਲਾ ਲੈਣਾ ਹੀ ਪੈਣਾ।
Oh my god.
ਠਹਿਰ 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 ਠਹਿਰ, ਕੀ ਕਰਦਾ ਤੂੰ? ਕੀ ਗੱਲ ਆ ਇਹ? ਹਾਂ?
ਹਾਂਜੀ, ਤੁਸੀਂ ਕੌਣ? ਮੇਰੇ ਕੋਲ ਕਾਹਤੋਂ ਆਏ ਹੋ?
ਤੇਰਾ ਚਿਹਰਾ ਉਦਾਸ ਲੱਗਦਾ ਮੈਨੂੰ। ਇੱਥੇ ਹਰ ਇੱਕ ਬੰਦਾ ਨਹੀਂ ਆਉਂਦਾ। ਜੇ ਤੈਨੂੰ ਕੋਈ ਤਕਲੀਫ ਆ ਤਾਂ ਤੂੰ ਮੈਨੂੰ ਦੱਸ, ਹੋ ਸਕਦਾ ਮੈਂ ਤੇਰਾ ਹੱਲ ਕਰ ਦਵਾਂ।
ਮੇਰੀ ਤਕਲੀਫ ਕੋਈ ਮਾੜੀ ਮੋਟੀ ਨਹੀਂ ਹੈਗੀ। ਆਜੋ ਆਪਾਂ ਬੈਠ ਕੇ ਗੱਲ ਕਰਦੇ ਆਂ, ਕੀ ਪਤਾ ਮਸਲਾ ਹੱਲ ਹੀ ਹੋ ਜੇ।
ਚੱਲ।
ਹਾਂ ਬਈ, ਹੁਣ ਦੱਸ ਤੇਰੀ ਕੀ ਸਮੱਸਿਆ ਜਿਹਦੀ ਖਾਤਰ ਤੂੰ ਮਰਨ ਵਾਸਤੇ ਤਿਆਰ ਹੋਇਆ ਫਿਰਦਾ ਸੀ?
ਸਮੱਸਿਆ ਤਾਂ ਮੈਂ ਦੱਸ ਦੂੰਗਾ ਤੁਹਾਨੂੰ, ਕਿਤੇ ਤੁਸੀਂ ਵੀ ਆਮ ਲੋਕਾਂ ਦੀ ਤਰ੍ਹਾਂ ਮੈਨੂੰ ਹੌਸਲਾ ਦੇਣ ਵਾਲੇ ਤਾਂ ਨਹੀਂ ਹੈਗੇ। ਮੇਰੀ ਸਮੱਸਿਆ ਦਾ ਹੱਲ ਜੇ ਤੁਹਾਡੇ ਕੋਲ ਹੈਗਾ ਤਾਂ ਦੱਸੋ, ਕਿਉਂਕਿ ਮੈਨੂੰ ਤਾਂ ਸਿਰਫ ਦੌਲਤ ਚਾਹੀਦੀ ਆ। ਦੌਲਤ ਇਸ ਕਰਕੇ ਚਾਹੀਦੀ ਆ ਵੀ ਮੇਰੀ ਘਰ ਵਾਲੀ ਕਹਿੰਦੀ ਵੀ ਮੈਨੂੰ ਤਾਂ ਦੌਲਤ ਨਾਲ ਪਿਆਰ ਆ, ਤੂੰ ਜਿੱਥੇ ਮਰਜ਼ੀ ਜਾ ਨਾ ਜਾ, ਮੈਨੂੰ ਤਾਂ ਦੌਲਤ ਲਿਆ ਕੇ ਦੇ ਦੇ। ਹੁਣ ਮੈਨੂੰ ਤਾਂ ਸਮਝ ਨਹੀਂ ਲੱਗੀ ਵੀ ਮੈਂ ਐਡੀ ਛੇਤੀ ਦੌਲਤ ਕਿੱਥੋਂ ਇਕੱਠੀ ਕਰਾਂ, ਤੇ ਜੇ ਤੁਸੀਂ ਕੋਈ ਹੱਲ ਕਰ ਸਕਦੇ ਹੋ ਤਾਂ ਦੱਸੋ ਜੀ।
ਬਸ ਇੰਨੀ ਗੱਲ ਸੀ, ਤੇਰੇ ਮਸਲੇ ਦਾ ਮੇਰੇ ਕੋਲ ਕੋਈ ਹੱਲ ਨਹੀਂ ਹੈਗਾ। ਮੈਨੂੰ ਪਤਾ ਤੂੰ ਦੌਲਤ ਨਾਲ ਆਪਣੇ ਘਰਵਾਲੀ ਦੀਆਂ ਜ਼ਰੂਰਤਾਂ ਨੂੰ ਪੂਰਾ ਕਰਨੀਆਂ ਚਾਹੁੰਦਾ, ਠੀਕ ਆ ਕਿ ਨਹੀਂ? ਮੈਂ ਤਾਂ ਇਹ ਹੱਲ ਕਰ ਨਹੀਂ ਸਕਦਾ। ਮੇਰਾ ਇੱਕ ਦੋਸਤ ਆ, ਮੈਂ ਤੈਨੂੰ ਉਹਦੇ ਕੋਲੇ ਲੈ ਚੱਲਾਂ, ਜੋ ਉਹ ਕਹੂ ਉਹ ਕਰੀ ਜਾਈਂ, ਦੌਲਤ ਚੜਾ ਲਈ।
ਸੱਚੀ ਗੱਲ ਹੈ ਭਾਜੀ, ਤੁਸੀਂ ਤਾਂ ਮੇਰਾ ਮਸਲਾ ਹੀ ਹੱਲ ਕਰਤਾ। ਫਟਾਫਟ ਚੱਲੋ ਆਪਣੇ ਦੋਸਤ ਕੋਲੇ ਮੈਨੂੰ ਲੈ ਕੇ, ਜੋ ਕਹੂਗਾ ਮੈਂ ਕਰ ਦੂੰਗਾ, ਮੈਨੂੰ ਕੋਈ ਮਤਲਬ ਨਹੀਂ ਹੈਗਾ, ਮੈਨੂੰ ਤਾਂ ਸਿਰਫ ਦੌਲਤ ਚਾਹੀਦੀ ਆ, ਜੋ ਕਹੂਗਾ ਮੈਂ ਕਰ ਦੇਣਾ ਵਾ। ਆਓ ਜਲਦੀ ਆ ਜਾਓ।
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ, ਹੋਰ ਠੀਕ ਠਾਕ ਹੋ?
ਸਤਿ ਸ੍ਰੀ ਅਕਾਲ ਜੀ। ਮੈਂ ਵਧੀਆ ਜੀ, ਬੈਠੋ ਬੈਠੋ ਜੀ।
ਇਹਨਾਂ ਨੂੰ ਮਿਲੋ ਪਹਿਲਾਂ ਇਸ ਬੰਦੇ ਨੂੰ। ਭਾਜੀ, ਇਹ ਸੁਸਾਈਡ ਕਰਨ ਵਾਸਤੇ ਚੱਲੇ ਸੀਗੇ ਪੈਸੇ ਪਿੱਛੇ, ਮੈਂ ਇਹਨੂੰ ਬਚਾ ਕੇ ਤੁਹਾਡੇ ਕੋਲੇ ਲੈ ਆਇਆ, ਇਹਦਾ ਹੱਲ ਕਰੋ।
ਭਾਈ, ਜਿੰਨੀ ਦੌਲਤ ਚਾਹੀਦੀ ਹੈ ਤੂੰ ਮੇਰੇ ਤੋਂ ਲੈ ਲੈ, ਠੀਕ ਹੈ, ਪਰ ਉਹਦੇ ਬਦਲੇ ਮੈਨੂੰ ਵੀ ਇੱਕ ਚੀਜ਼ ਦੀ ਜ਼ਰੂਰਤ ਹੈ।
ਉਹ ਕੋਈ ਨਹੀਂ ਸਰ, ਤੁਸੀਂ ਹੁਕਮ ਤਾਂ ਕਰੋ ਕੀ ਕਰਨਾ ਵਾ, ਆਪਾਂ ਕੋਈ ਵੀ ਕੰਮ ਕਰਨ ਲਈ ਤਿਆਰ ਆ, ਦੌਲਤ ਮਿਲਣੀ ਚਾਹੀਦੀ ਆ ਬਸ।
ਲੈ ਵੀ ਗੱਲ ਸੁਣ ਲੈ ਮੇਰੀ, ਮੇਰੀਆਂ ਲੱਤਾਂ ਹੈ ਨਹੀਂ, ਤੂੰ ਮੈਨੂੰ ਆਪਣੀਆਂ ਲੱਤਾਂ ਦੇ ਦੇ, ਪੈਸੇ ਜਿੰਨੇ ਮਰਜ਼ੀ ਚੱਕ।
ਲੱਤਾਂ ਦੇ ਨਾ, ਇਹ ਕਿਹੋ ਜਿਹਾ ਕੰਮ ਤੁਸੀਂ ਦੱਸੀ ਜਾ ਰਹੇ ਹੋ? ਭਲਾ ਕੋਈ ਆਪਣਾ ਅੰਗ ਵੀ ਦਿੰਦਾ ਹੁੰਦਾ ਕਿਸੇ ਨੂੰ? ਦੱਸ ਹੈਂ, ਦੌਲਤ ਦੇ ਬਦਲੇ ਇਹਦਾ ਮਤਲਬ ਮੇਰੀਆਂ ਤੁਸੀਂ ਲੱਤਾਂ ਲੈਣਾ ਚਾਹੁੰਦੇ ਹੋ? ਉਹ ਨਾ ਜੀ ਨਾ, ਇਹ ਕਿੱਥੇ ਲਿਆ ਕੇ ਮੈਨੂੰ ਪਸੰਦ ਆ। ਕੋਈ ਹੋਰ ਬੰਦਾ ਹੈਗਾ ਦੱਸੋ ਜੀ, ਆਪਾਂ ਉਹਦੇ ਕੋਲੇ ਚੱਲੀਏ, ਇਹ ਨਹੀਂ ਕੰਮ ਹੋਣਾ ਹੈਗਾ ਮੇਰੇ ਤੋਂ।
ਛੋਟੇ ਵੀਰ ਘਬਰਾ ਨਾ, ਤੇਰਾ ਮਸਲਾ ਹੱਲ ਕਰਕੇ ਤੋਰੂੰਗਾ। ਚੱਲ ਦੂਜੇ ਬੰਦੇ ਕੋਲੇ ਚੱਲਦੇ ਆ।
ਦੂਜਾ ਬੰਦਾ ਹੈਗਾ ਕੋਈ?
ਹਾਂ।
ਚਲੋ ਫਿਰ ਚਲੋ।
ਚੰਗੀ ਭਾਜੀ, ਆ ਛੋਟਾ ਵੀਰ ਆਪਣਾ ਆਇਆ, ਇਹਦਾ ਆਪਾਂ ਮਸਲਾ ਹੱਲ ਕਰਨਾ, ਇਹਨੂੰ ਪੈਸੇ ਦੀ ਜ਼ਰੂਰਤ ਹੈ।
ਠੀਕ ਆ ਭਾਈ ਸਾਹਿਬ, ਇਹਨਾਂ ਦਾ ਮਸਲਾ ਆਪਾਂ ਹੱਲ ਕਰ ਦਾਂਗੇ, ਇਹ ਆਪਣਾ ਮਸਲਾ ਹੱਲ ਕਰ ਦਾਂਗੇ। ਪੈਸੇ ਦੀ ਕੀ ਆ, ਜਿੰਨਾ ਲੱਗਦਾ ਆਪਾਂ ਇਹਨਾਂ ਨੂੰ ਦੇ ਦਾਂਗੇ।
ਹਾਂਜੀ ਭਾਜੀ, ਫਿਰ ਮੈਨੂੰ ਕਰਨਾ ਕੀ ਪਊਗਾ ਇਸ ਲਈ ਹੁਣ?
ਕਰਨਾ ਕੀ ਆ, ਤੂੰ ਆਪਣੇ ਪੈਸੇ ਲੈ ਅੱਖਾਂ ਦੇ।
ਅੱਖਾਂ ਦੇਣੀਆਂ ਪੈਣੀਆਂ ਨੇ?
ਹਾਂ।
ਨਹੀਂ ਨਹੀਂ, ਆਪਣੀਆਂ ਅੱਖਾਂ ਲੈ ਕੇ ਦੌਲਤ ਨਹੀਂ, ਇਹ ਕੰਮ ਨਹੀਂ ਹੋਣਾ ਜੀ। ਆਓ ਆਪਾਂ ਚੱਲੀਏ, ਆਓ।
ਉਹ ਗੱਲ ਤਾਂ ਸੁਣ, ਉਹ ਗੱਲ ਤਾਂ ਸੁਣ, ਇੱਕ ਮਿੰਟ ਆ, ਗੱਲ ਤਾਂ ਸੁਣ ਲੈ ਯਾਰ।
ਉਹ ਕੀ ਗੱਲ ਸੁਣਾ ਯਾਰ ਤੇਰੀ, ਤੈਨੂੰ ਆਪਣੀ ਪ੍ਰੋਬਲਮ ਕੀ ਦੱਸੀ, ਤੂੰ ਤਾਂ ਮੈਨੂੰ ਹੋਰ ਹੀ ਚੱਕਰਾਂ 'ਚ ਪਾਤਾ। ਜਿਵੇਂ ਸਕੂਟਰ ਦਾ ਸਪੇਅਰ ਪਾਰਟ ਨਹੀਂ ਹੁੰਦਾ ਹੈਗਾ ਵੀ ਆਹ ਵੀ ਲੈ ਲਓ, ਆਹ ਵੀ ਲੈ ਲਓ। ਕਦੇ ਕੋਈ ਕਹਿੰਦਾ ਲੱਤ ਦੇ ਦੇ, ਕੋਈ ਕਹਿੰਦਾ ਅੱਖਾਂ ਦੇ ਦੇ। ਕੀ ਗੱਲ, ਮੈਨੂੰ ਸਮਝ ਕੀ ਰੱਖਿਆ ਤੁਸੀਂ?
ਉਹ ਤੇਰਾ ਹੱਲ ਮੈਂ ਕਰਕੇ ਹੀ ਤੋਰੂੰਗਾ, ਚਿੰਤਾ ਨਾ ਕਰ। ਪਹਿਲਾਂ ਤਾਂ ਤੂੰ ਮੈਨੂੰ ਐਂ ਦੱਸ, ਤੂੰ ਆਪਦੇ ਘਰ ਵਾਲੀ ਨਾਲ ਪੈਸੇ ਪਿੱਛੇ ਕਾਹਤੇ ਲੜ ਕੇ ਆਇਆ?
Oh my god.
ਹੁਣ ਇਹ ਨਾ ਅਸਲੀ ਗੱਲ ਤੇ ਮੈਨੂੰ ਐਵੇਂ ਲੈ ਕੇ ਤੁਰ ਪਏ, ਮੈਨੂੰ ਨਾ ਪੁੱਛਿਆ ਨਾ ਦੱਸਿਆ ਵੀ ਕੀ ਗੱਲ ਆ ਕੀ ਬਾਤ ਆ।
ਕੱਲਿਆਂ ਜਿਉਣਾ ਬਹੁਤ ਔਖਾ, ਤੂੰ ਚੱਲਿਆ ਸੀ ਮਰਨ। ਤੈਨੂੰ ਪਤਾ ਤੇਰੇ ਮਰਨ ਤੋਂ ਬਾਅਦ ਤੇਰੇ ਘਰ ਵਾਲੀ ਦਾ ਕੀ ਹਾਲ ਹੋਣਾ ਸੀ?
ਉਹ ਹੁਣ ਉਹਦੀ ਚਿੰਤਾ ਨਾ ਕਰ, ਜੇ ਆਹ ਅੰਗ ਉਂਗ ਜੇ ਵੇਚਣ ਨਾਲੋਂ ਇਲਾਵਾ ਕੋਈ ਹੋਰ ਆਈਡੀਆ ਹੈਗਾ ਤਾਂ ਦੱਸ। ਜੇ ਮੇਰੇ ਕੋਲੇ ਪੈਸੇ ਆ ਗਏ ਤਾਂ ਉਹਦੇ ਵਰਗੀਆਂ ਤਾਂ ਮੈਂ ਕੋਈ ਹੋਰ ਰੱਖ ਲੂੰਗਾ।
ਇੱਕ ਬੰਦਾ ਹੈਗਾ ਮੇਰੇ ਕੋਲੇ ਆਖਰੀ, ਉਹਦੇ ਕੋਲੇ ਚੱਲਦੇ ਆ, ਉਹ ਤੇਰੀ ਮੁਸ਼ਕਲ ਦਾ ਹੱਲ ਕਰ ਦੂਗਾ।
ਚਲੋ ਫਿਰ ਆਪਾਂ ਖੜੇ ਹੀ ਕਰਦੇ ਹਾਂ, ਚਲੋ।
ਚਲੋ
ਕੁਲਵਿੰਦਰ, ਆ ਲੈ ਫੜ ਚਾਹ ਪੀ। ਕੁਲਵਿੰਦਰ, ਹੁਣ ਮੈਨੂੰ ਇਹ ਦੱਸ, ਤੂੰ ਕਿੰਨੀ ਕੁ ਦੇਰ ਇਹ ਚੱਲੂ?
ਭਾਬੀ, ਮੈਨੂੰ ਕੀ ਪਤਾ ਸੀ ਮੇਰੀ ਦੌਲਤ ਹੀ ਮੇਰੀ ਸਭ ਤੋਂ ਵੱਡੀ ਦੁਸ਼ਮਣ ਬਣ ਜੂਗੀ। ਮੈਂ ਤਾਂ ਉਹਦੀ ਹਰ ਖੁਆਇਸ਼ ਪੂਰੀ ਕਰਨ ਦੀ ਕੋਸ਼ਿਸ਼ ਕੀਤੀ ਆ।
ਉਹ ਚੰਦਰੀ ਦੀਆਂ ਤੇ ਖਵਾਇਸ਼ਾਂ ਹੀ ਬੜੀਆਂ ਵੱਡੀਆਂ ਸੀਗੀਆਂ। ਦੱਸ ਭਲਾ ਪੈਸੇ ਪਿੱਛੇ ਆਪਣਾ ਘਰ ਵਾਲਾ ਛੱਡ ਦੀਦਾ?
ਨਹੀਂ ਭਾਬੀ, ਖੁਆਇਸ਼ਾਂ ਨਹੀਂ ਵੱਡੀਆਂ ਸੀ, ਉਹਦਾ ਲਾਲਚ ਹੀ ਵੱਧ ਗਿਆ ਸੀ। ਮੇਰੇ ਕੋਲੇ ਕਿਸੇ ਚੀਜ਼ ਦੀ ਕਮੀ ਥੋੜ੍ਹੀ ਸੀ। ਦੌਲਤ ਨੇ ਉਹਨੂੰ ਇੰਨਾ ਅੰਨ੍ਹਾ ਕਰ ਦਿੱਤਾ ਸੀ, ਉਹਨੇ ਇੱਕ ਵਾਰੀ ਵੀ ਪਿੱਛੇ ਮੁੜ ਕੇ ਨਹੀਂ ਦੇਖਿਆ।
ਚੱਲ ਕੋਈ ਨਾ, ਜਦੋਂ ਉਹਨੇ ਆਉਣਾ ਉਹ ਆਪੇ ਆ ਜਾਊਗੀ। ਮੈਂ ਤਾਂ ਜਾ ਕੇ ਥੱਲੇ ਰੋਟੀ ਟੁੱਕ ਕਰਦੀ ਆ, ਤੂੰ ਤਿਆਰ ਹੋ ਕੇ ਥੱਲੇ ਆ ਜੀ, ਠੀਕ ਆ?
ਆਓ ਜੀ, ਕੀ ਹਾਲ ਹੈ ਜੀ?
ਆ ਬੈਠਾ ਜੀ ਕੁਲਵਿੰਦਰ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਈ ਕੀ ਹਾਲ ਚਾਲ ਆ?
ਆਓ ਜੀ, ਆਓ ਜੀ, ਵਧੀਆ ਜੀ, ਬੈਠੋ ਬੈਠੋ, ਆ ਜਾਓ।
ਦੇਖ ਬਈ ਕੁਲਵਿੰਦਰ, ਆਪਾਂ ਇਹਦੀ ਮਦਦ ਕਰਨੀ ਆ। ਤੂੰ ਦੌਲਤ ਕਰਕੇ ਆਪਦੇ ਘਰ ਵਾਲੀ ਤੋਂ ਦੁਖੀ ਆ, ਇਹ ਨਾ ਦੌਲਤ ਹੋਣ ਕਰਕੇ ਆਪਣੇ ਘਰ ਵਾਲੀ ਤੋਂ ਦੁਖੀ ਆ।
ਨਾ ਇਹਦੇ 'ਚ ਹੁਣ ਮੈਂ ਕੀ ਕਰ ਸਕਦਾ ਜੀ?
ਕਰਨਾ ਕੀ ਆ, ਇਹਨੂੰ ਦੌਲਤ ਦੇ ਦੇ ਜਿੰਨੀ ਇਹਨੂੰ ਚਾਹੀਦੀ ਆ, ਘੱਟੋ ਘੱਟ ਇੱਕ ਬੰਦਾ ਤਾਂ ਸੁਖੀ ਵਸੇ।
ਅੱਛਾ, ਤੇਰਾ ਵੀ ਘਰ ਵਾਲੀ ਨਾਲ ਇਹੀ ਮਸਲਾ ਵਾ? ਇਹਦੀ ਵੀ ਕੀ ਗਾਰੰਟੀ ਆ ਵੀ ਜੇ ਤੈਨੂੰ ਦੌਲਤ ਦੇ ਦੇਵਾਂ ਤੇ ਤੇਰੀ ਘਰ ਵਾਲੀ ਤੇਰੇ ਨਾਲ ਖੁਸ਼ ਰਹੂਗੀ?
ਉਹ ਭਾਈ, ਮੇਰੀ ਘਰ ਵਾਲੀ ਤਾਂ ਸਿਰਫ ਦੌਲਤ ਦੀ ਭੁੱਖੀ ਆ, ਉਦਾਂ ਤਾਂ ਮੇਰੇ ਤੋਂ ਬਗੈਰ ਉਹ ਇੱਕ ਮਿੰਟ ਨਹੀਂ ਰਹਿੰਦੀ ਹੈਗੀ।
ਬਸ ਭਾਜੀ, ਹੋਰ ਕੁਝ ਕਹਿਣ ਦੀ ਲੋੜ ਨਹੀਂ। ਜੇ ਤੁਹਾਡੀ ਘਰ ਵਾਲੀ ਤੁਹਾਡੇ ਨਾਲ ਰਹਿੰਦੀ ਆ, ਤੁਹਾਡੇ ਪਰਿਵਾਰ ਨਾਲ ਰਹਿੰਦੀ ਆ, ਤਾਂ ਤੁਸੀਂ ਦੁਨੀਆ ਦੇ ਦੌਲਤਮੰਦ ਬੰਦੇ ਹੋ, ਬਹੁਤ ਖੁਸ਼ ਨਸੀਬ ਬੰਦੇ ਹੋ ਤੁਸੀਂ।
ਹਾਂ ਵੀ ਯਾਰਾ, ਇਹ ਸਹੀ ਕਹਿੰਦਾ, ਅਸਲੀ ਦੌਲਤ ਤੁਹਾਡਾ ਪਰਿਵਾਰ, ਤੁਹਾਡੇ ਬੱਚੇ, ਤੁਹਾਡੇ ਘਰ ਦੀ ਖੁਸ਼ੀ ਆ।
ਇੱਕ ਗੱਲ ਕਹਾਂ ਭਾਜੀ, ਜੇ ਮੈਂ ਤੁਹਾਨੂੰ ਸਾਰੀ ਦੌਲਤ ਦੇ ਦਿਆਂ, ਤੁਸੀਂ ਆਪਣੀ ਘਰ ਵਾਲੀ ਮੈਨੂੰ ਦੇ ਦੋਗੇ?
ਉਹ ਇਹ ਤੂੰ ਕੀ ਕਹਿ ਰਿਹਾ ਬਾਈ ਯਾਰ?
ਓਏ ਸਹੀ ਕਹਿ ਰਿਹਾ, ਜੇ ਦੌਲਤ ਨਾਲ ਸਾਰੇ ਸੁੱਖ ਮਿਲਦੇ ਤਾਂ ਦੁਨੀਆ ਕੁਝ ਹੋਰ ਹੀ ਹੋਣੀ ਸੀ।
ਬਾਈ ਜੀ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਹੈਗੀ ਵੀ ਹੁਣ ਮੈਂ ਘਰੇ ਕਿਵੇਂ ਜਾਵਾਂ, ਘਰੇ ਕੀ ਜਵਾਬ ਦਊਂਗਾ?
ਚੱਲ ਮੈਂ ਛੱਡ ਕੇ ਆਉਣਾ ਤੈਨੂੰ ਘਰੇ, ਚੱਲ।
ਯਾਰ ਫੋਨ ਬਿਜ਼ੀ ਕਾਹਤੋਂ ਕਰੀ ਜਾਂਦੇ ਆ ਵਾਰ-ਵਾਰ? ਮੈਂ ਕਦੋਂ ਦਾ ਫੋਨ ਲਗਾਈ ਜਾਂਦੀ ਆ, ਬਿਜ਼ੀ ਆਈ ਜਾਂਦਾ। ਤੁਸੀਂ ਹੈ ਕਿੱਥੇ ਸੀ?
ਜੇ ਅੱਜ ਆ ਭਾਈ ਸਾਹਿਬ ਨਾ ਹੁੰਦੇ ਨਾ, ਤਾਂ ਹੋ ਸਕਦਾ ਮੈਂ ਘਰੇ ਹੀ ਨਾ ਆਉਂਦਾ।
ਦੇਖੋ ਬੇਟਾ ਜੀ, ਇਹ ਤਾਂ ਅੱਜ ਕੁਝ ਹੋਰ ਹੀ ਕਰਨ ਲੱਗਿਆ ਸੀਗਾ। ਜੇ ਮੈਂ ਟਾਈਮ ਤੇ ਨਾ ਪਹੁੰਚਦਾ ਤਾਂ ਕੰਮ ਬਹੁਤ ਗੜਬੜ ਹੋ ਜਾਣੀ ਸੀਗੀ। ਮੈਂ ਹੁਣ ਤੁਹਾਨੂੰ ਇਹ ਸੁਝਾਅ ਦਿੰਦਾ ਬੇਟਾ ਜੀ, ਤੁਸੀਂ ਆਪਣੇ ਘਰ ਵਿੱਚ ਆਪਣੇ ਪਰਿਵਾਰ ਵਿੱਚ ਰਲ ਮਿਲ ਕੇ ਰਹੋ, ਪਿਆਰ ਨਾਲ ਰਹੋ, ਮੁਹੱਬਤ ਨਾਲ ਰਹੋ, ਇਹੀ ਇੱਕ ਜ਼ਿੰਦਗੀ ਆ।
ਅੰਕਲ ਜੀ, ਤੁਸੀਂ ਬਿਲਕੁਲ ਸਹੀ ਕਹਿੰਦੇ ਹੋ। ਲੋਕਾਂ ਦੇ ਮਹਿਲ ਦੇਖ ਕੇ ਨਾ ਆਪਣੀ ਝੌਂਪੜੀ ਨਹੀਂ ਢਾਈ ਦੀ ਹੁੰਦੀ। ਮੈਂ ਵੀ ਕਮਲੀ ਆ। ਮੈਂ ਨਾ ਆਪਣੀ ਸਹੇਲੀਆਂ ਨੂੰ ਦੇਖਦੀ ਸੀ, ਮਹਿੰਗੇ ਮਹਿੰਗੇ ਸੂਟ ਪਾਉਂਦੀਆਂ ਸੀ, ਮੇਰਾ ਵੀ ਦਿਲ ਕਰਦਾ ਸੀ ਸੂਟ ਪਾਉਣ ਨੂੰ, ਤਾਂ ਹੀ ਤਾਂ ਮੈਂ ਇਹਨਾਂ ਨਾਲ ਲੜਦੀ ਸੀ। ਤੇ ਤੁਸੀਂ ਕਮਲੇ ਹੋ, ਤੁਹਾਨੂੰ ਪਤਾ ਤਾਂ ਹੈ ਕਿ ਆਪਣੀ ਰੋਜ਼ ਲੜਾਈ ਹੁੰਦੀ ਆ। ਇਹਦਾ ਮਤਲਬ ਇਹ ਤਾਂ ਨਹੀਂ ਕਿ ਤੁਸੀਂ ਮਰਨ ਲਈ ਚਲੇ ਜਾਓਗੇ। ਨਾਲੇ ਮੀਆਂ ਬੀਬੀ ਦੀ ਲੜਾਈ ਕਿਸ ਘਰ ਦੇ ਵਿੱਚ ਨਹੀਂ ਹੁੰਦੀ? ਮਨ ਵੀ ਲੱਗਾ ਰਹਿੰਦਾ। ਮੇਰੀ ਗੱਲ ਸੁਣੋ, ਜੇ ਇੰਨਾ ਟਾਈਮ ਮਾੜਾ ਮੈਂ ਤੁਹਾਡੇ ਨਾਲ ਬਿਤਾ ਲਿਆ ਤੇ ਅੱਗੇ ਨਹੀਂ ਬਿਤਾਉਂਗੀ? ਨਾਲੇ ਜਨਾਨੀਆਂ ਦੀ ਤਾਂ ਆਦਤ ਹੁੰਦੀ ਆ ਨਿੱਕੀ ਨਿੱਕੀ ਗੱਲ ਤੇ ਲੜਾਈ ਝਗੜਾ ਕਰਨ ਦੀ, ਕਿਉਂਕਿ ਕਿ ਜੀਵਨ ਸਾਥੀ ਦਾ ਹੁੰਦਾ ਨਾ ਜਿਹੜੀ ਉਹਦੀ ਦਿਲ ਦੀ ਗੱਲ ਸੁਣਦਾ। ਹੁਣ ਦੱਸੋ, ਇਹਦੇ ਵਿੱਚ ਮੇਰੀ ਵੀ ਕੀ ਗਲਤੀ ਆ?
ਦੇਖੋ ਬੇਟਾ ਜੀ, ਬੰਦੇ ਦੇ ਉੱਤੇ ਬੜੀ ਟੈਨਸ਼ਨ ਹੁੰਦੀ ਆ, ਘਰ ਦੀ ਵੀ ਟੈਨਸ਼ਨ ਹੁੰਦੀ ਆ, ਜਿੱਥੇ ਉਹ ਕੰਮ ਤੇ ਜਾਂਦਾ ਕੰਮ ਦੀ ਵੀ ਟੈਨਸ਼ਨ ਹੁੰਦੀ ਆ। ਜਦੋਂ ਉਹ ਲੇਟ ਆਉਂਦਾ ਤਾਂ ਜਨਾਨੀ ਦੀ ਆਦਤ ਹੁੰਦੀ ਆ ਮਾੜਾ ਮੋਟਾ ਲੜਾਈ ਝਗੜਾ ਕਰਨਾ। ਉਹ ਸਾਹਮਣੇ ਦਾ ਘਰੇ ਆ ਕੇ ਸੁਖੀ ਹੋਣਾ ਹੁੰਦਾ, ਉਹਨੇ ਜਨਾਨੀ ਨੇ ਹੌਸਲਾ ਦੇਣਾ ਹੁੰਦਾ, ਪਾਣੀ ਪਿਲਾਵੇ, ਚਾਹ ਦਾ ਕੱਪ ਪਿਲਾਵੇ, ਥਕਾਵਟ ਤਾਂ ਨਹੀਂ ਹੋਈ ਜ਼ਿਆਦਾ, ਬੈਠੋ ਉੱਠੋ। ਇਹ ਤੁਹਾਡੇ ਵਾਸਤੇ ਇੱਕ ਬਹੁਤ ਵਧੀਆ ਸੁਨੇਹਾ ਮੈਂ ਲੈ ਕੇ ਆਇਆ। ਤੁਸੀਂ ਪਿਆਰ ਮੁਹੱਬਤ ਨਾਲ ਆਪਣੇ ਘਰ ਪਰਿਵਾਰ ਨੂੰ ਚਲਾਓ ਬਸ।
ਭਾਈ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜਿਹੜਾ ਅੱਜ ਤੁਸੀਂ ਮੈਨੂੰ ਸਹੀ ਰਸਤਾ ਦਿਖਾਤਾ। ਜਿਹੜੀਆਂ ਮੇਰੇ ਮਨ ਦੇ ਵਿੱਚ ਉਲਝਣਾਂ ਸੀਗੀਆਂ, ਉਹ ਵੀ ਸਾਰੀਆਂ ਦੂਰ ਕਰਤੀਆਂ ਨੇ। ਹੁਣ ਮੈਨੂੰ ਪਤਾ ਲੱਗ ਗਿਆ ਵੀ ਆਪਣਾ ਪਰਿਵਾਰ ਹੀ ਆਪਣੀ ਸੱਚੀ ਦੌਲਤ ਆ। ਬਹੁਤ ਬਹੁਤ ਧੰਨਵਾਦ ਜੀ।
ਅੱਛਾ ਬੇਟਾ ਜੀ, ਖੁਸ਼ ਰਹੋ, ਆਬਾਦ ਰਹੋ, ਆਪਣੇ ਪਰਿਵਾਰ 'ਚ ਰਹੋ, ਹਮੇਸ਼ਾ ਚੜ੍ਹਦੀ ਕਲਾ 'ਚ ਰਹੋ। Thank you.
ਦੇਖਿਆ ਕਿੰਨਾ ਵਧੀਆ ਬੰਦਾ ਸੀਗਾ, ਨਾਲੇ ਮੈਨੂੰ ਘਰ ਤੱਕ ਛੱਡ ਕੇ ਗਿਆ ਵਾ।
ਉਹ ਤਾਂ ਠੀਕ ਆ, ਪਰ ਜਿਹੜੀ ਹੁਣ ਮੈਂ ਸੂਟਾਂ ਦੀ ਲਿਸਟ ਬਣਾਈ ਆ, ਉਹਦਾ ਕੀ ਕਰਾਂ?
ਹੈਂ, ਹਲੇ ਵੀ ਸੂਟਾਂ ਦਾ ਚੱਕਰ ਆ?
ਮੇਕਅਪ ਵੀ ਲੈਣਾ ਅਜੇ।
ਹੂੰ।